ਤੈਨੂੰ ਮੈਂ ਕਹਿੰਦਾ ਮੁੰਡੇ ਦਾ ਕੰਮ ਕਰਨਾ ਤੂੰ ਕਰਨਾ, ਤੂੰ ਸਿਰ ਨਹੀਂ ਤੈਨੂੰ ਮਾੜਾ ਕੱਤ ਬੋਲਦਾ ਹੈ? ਪੰਜਾਬ 'ਚ ਰਹਿਣਾ ਕਿ ਨਹੀਂ ਰਹਿਣਾ ਤੈਂ ਐ ਦੱਸ ਮੈਨੂੰ।
ਐਂ ਪੁੱਛੋ ਜੀ ਮਾੜਾ ਕਰੜਾ ਕਰਕੇ।
ਬਾਦਲੀ ਠਿੱਕਰੀ ਹਲ ਕਰ ਤੂੰ ਜਾ ਕੇ, ਮਾਰਦਾ ਗੱਲਾਂ ਤੂੰ।
ਹਾਂ ਗੁੜ ਗਈ ਕੋਈ ਡਾਲਾ ਪਰਾਂ ਉਹਨੂੰ ਉਹਨਾਂ ਬੱਚਾ ਨੂੰ ਕਸਮ।
ਮੈਂ ਮਰ ਜਾ, ਕਿਵੇਂ ਕਰਦਾ ਫਿਰਦਾਗਾ। ਮਾੜੀ ਕਿਸਮਤ ਆ ਅਸਲ ਚ ਇਹਦੀ। ਨਰਾਲ ਨਰਾਲਾ ਬਾਬਾ ਸੱਚ ਕਹਿੰਦਾ ਵੀ ਨਰਕ ਸੁਰਗ ਉਰੀ ਆ ਭਾਈ, ਨਰਕ ਤੋਂ ਘੱਟ ਆ ਦੱਸ।
ਬੇਟਾ ਜਾਮਣਾ ਲੱਗੂਗਾ।
ਨਹੀਂ, ਲੇਖਾਂ 'ਚ ਲਿਖਿਆ ਹੋਇਆ ਤੀ ਮੇਰੇ, ਤਾਂ ਹੀ ਭੋਗੀ ਜਾਨੀ ਆ, ਹੋਰ ਕੀ ਕਰਾਂ। ਬਾਕੀ ਬੇੜਾ ਬਹਿ ਗਿਆ ਪੂਰੇ ਕਾ ਹੈ ਨਾ, ਉਹਨਾਂ ਨੂੰ ਪਤਾ ਨਹੀਂ ਸੀਗਾ।
ਸਾਰਾ ਹੀ ਪਤਾ ਹੀ ਹੁੰਦਾ ਕਾਟੋ, ਪਤਾ ਕਿਹਨੂੰ ਨਹੀਂ? ਨਿੱਕੇ ਨਿੱਕੇ ਨਿਆਣਿਆਂ ਨੂੰ ਪਤਾ ਵੀ ਇਹਨੂੰ ਕੋਈ ਟੈਨਸ਼ਨ ਦੀ ਗੱਲ ਨਹੀਂ ਦੱਸਣੀ ਹੈਗੀ ਹੈ। ਅੱਛਾ, ਉਹਨਾਂ ਨੂੰ ਪਤਾ ਨਹੀਂ, ਜਾਣ ਕੇ ਛੱਡਿਆ ਉਹਨਾਂ ਨੇ ਆਪਦਾ ਦੋਤ ਇੱਥੇ ਵੀ ਹਾਂ ਵੀ ਜਿਹੜੇ ਨਛੱਤਰ ਤੋਂ ਪੈਸੇ ਲੈਣੇ ਨੇ, ਸਾਨੂੰ ਪੈਸੇ ਨਾ ਦੇਣੇ ਪੈ ਜਾਣ ਇਸ ਗੱਲ ਦੀ।
ਆਹੀ ਗੱਲ ਹੈ ਫਿਰ। ਨਾਲੇ ਚੰਗਾ ਭਲਾ ਨਾ ਭਾਬੀ ਨੂੰ ਪਿੱਟ ਕੇ ਪਿੱਟ ਕੇ ਆਈ ਤੀ ਉਹਦੇ ਮੈਂ ਵੀ ਨਾ ਭਾਬੀ ਦੇਖੀ ਕਿਤੇ ਕੋਈ ਗੱਲਬਾਤ ਹੋ ਜੇ ਹੈ। ਉਸੇ ਦੀ ਗੱਲਬਾਤ ਤੀ ਵੀ ਉਹ ਤੋਂ ਪੈਸੇ ਉਹ ਕਰਨੇ ਤੇ ਲੈਣੇ ਤੇ ਆ ਸਾਰਾ ਕੁਝ ਖੇਲ ਖਲਿਆਰ ਉਸੇ ਦਾ ਹੀ ਕੀਤਾ ਕਰਾਇਆਗਾ।
ਅਸਲ ਚ ਕਾਟੋ ਪਤਾ ਕੀ ਹੈ, ਕਰਮਾਂ ਦੀ ਗੱਲ ਹੁੰਦੀ। ਜਿੰਨਾ ਕ ਆਪਣੇ ਕਰਮਾਂ 'ਚ ਦੁੱਖ ਸੁੱਖ ਲਿਖਿਆ ਹੋਇਆ, ਉਹ ਤਾਂ ਆਪਾਂ ਹਰ ਹਿੱਲੇ ਭੋਗ ਕੇ ਹਟਾਂਗੇ। ਹਜੇ ਖਬਰ ਕਿੰਨੇ ਕ ਦੁੱਖ ਨੇ ਇਹਦੇ ਕਰਮਾਂ 'ਚ, ਕਿੰਨੇ ਕ ਹਸਪਤਾਲ ਦੇ ਗੇੜੇ ਕੱਢਣੇ ਆਪਾਂ ਨੇ, ਕੋਈ ਪਤਾ ਨਹੀਂ ਹੈਗਾ। ਤੇ ਨੀਲੀ ਛੱਤ ਵਾਲੇ ਦੀ ਛਾਂ ਹੇਠਾਂ ਰਹਿਣਾ ਪੈਂਦਾ। ਲੈ ਆ ਗਏ।
ਨਛੱਤਰ,
ਮੇਰੀ ਗੱਲ ਸੁਣ ਲੈ, ਸਮਾਈ ਨਾਲ ਗੱਲ ਕਰੀ ਕਿਤੇ ਊਂ ਭੱਖ ਜੇ।
ਨਹੀਂ, ਸਮਾਈ ਨਾਲ।
ਕਾਟੋ, ਕੀ ਹੋਇਆ? ਮੇਰੇ ਤਾਂ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਜਦ ਮੈਂ ਤੇਰਾ ਫੋਨ ਸੁਣਿਆ। ਕੀ ਹੋਇਆ ਧੀਏ ਹੈ?
ਆ ਦੇਖ ਲੈ ਭਾਬੀ, ਤੇਰੇ ਸਾਹਮਣੇ ਹੀ ਆ ਹੈ।
ਚਲ ਭਾਈ, ਹੁਣੇ ਤਾਂ ਇਹਦੇ ਕਰਮਾਂ 'ਚ ਕਸੱਟ ਲਿਖੀ ਹੋਈ ਤੀ।
ਨਛੱਤਰ।
ਹੈ?
ਬੇ ਨਛੱਤਰ।
ਕਿਵੇਂ, ਕੀ ਗੱਲ ਹੋ ਗਈ ਦੀ?
ਗੱਲ ਕੀ ਹੋਈ ਆ?
ਖਰਚਾ ਖੜਾ ਹੋ ਗਿਆ ਹੋਣਾ ਕੀਤੀ।
ਤੂੰ ਪਾਉ ਅੱਛਾ ਤੂੰ ਪਾ ਕੇ ਤੂੰ ਲਿਆ।
ਆ ਦੇਖ ਲਓ ਹੁਣ ਤੁਹਾਡੇ ਸਾਹਮਣੇ ਆ ਆ ਕਿਵੇਂ ਫੇਰ ਕਮਲ ਮਾਰਨ ਲੱਗ ਗਿਆ ਨਾ। ਜਦ ਤੁਹਾਨੂੰ ਚੰਗਾ ਭਲਾ ਪਤਾ ਸੀ ਵੀ ਤੁਹਾਡੇ ਦੋਤੇ ਨਾਲ ਇਹਦਾ ਲੈਣ ਦੇਣ ਚੱਲ ਰਿਹਾ ਹੈ, ਕੀ ਲੋੜ ਪਈ ਤੀ ਉਹਨੂੰ ਇੱਥੇ ਆਉਣ ਦੀ ਹੈ?
ਉਹ ਅਸੀਂ ਕਿਹੜਾ ਜਾਣ ਕੇ ਬੁਲਾਇਆ ਭਾਈ?
ਕੀ ਲੋੜ ਪਈ ਤੀ ਉਹਨੂੰ ਪੰਗੇ ਲੈਣ ਦੀ?
ਸਾਨੂੰ ਤਾਂ ਪਤਾ ਹੀ ਨਹੀਂ ਕਾਟੋ ਭਾਈ ਗੱਲ ਦਾ ਕਿਸੇ ਦਾ।
ਹਟ ਜਾ, ਮ- ਮੇਰਾ ਦੋਤਾ ਆਇਆ ਸੀ ਇੱਥੇ।
ਨਾ ਨਾ, ਤੁਹਾਨੂੰ ਕਾਹਨੂੰ ਪਤਾ?
ਨਾ ਮੈਂ ਤੂੰ ਸਾਰਾ ਬੜੀ ਲੈ ਲਓ।
ਚੁੱਪ ਕਰ ਜਾ ਬਾਈ ਦੋ ਮਿੰਟ।
ਭਾਬੀ, ਸਾਰਾ ਕੁਝ ਤਾਂ ਤੈਨੂੰ ਪਤਾ ਹੈ, ਠੀਕ ਹੈ? ਹੁਣ ਤੂੰ ਆ ਜਾਣ ਬੁੱਝ ਕੇ ਜੇ ਕਰੀ ਜਾਂਦੀ ਹੈ ਜਿਹੜਾ ਕੁਝ ਕਰੀ ਚੱਲ ਭਾਈ।
ਜਾਣ ਬੁੱਝ ਕੇ ਕੱਟ ਨਾ ਅੱਗੇ ਕੀਤਾ ਨਾ ਹੁਣ ਕਰਾਂ। ਦੇਖ
ਅਸਲ ਚ-
ਤੂੰ ਮੈਨੂੰ ਸਮਾਈ ਨਾਲ ਗੱਲ ਦੱਸੋ ਭਾਈ, ਕੀ ਗੱਲ ਗੱਲ ਤਾਂ ਦੱਸੋ ਕੀ ਹੋਈ ਹੈ?
ਆਪਾਂ ਸੱਸ ਸੰਗੀਆਂ ਇੱਕ ਗੁਰੂ ਦੇ ਚੇਲੇ ਆ।
ਤੂੰ ਚੁੱਪ ਕਰ।
ਕਰੋੜ ਦਾ ਕੀ ਫਾਇਦਾ ਭਾਈ ਗੱਲ ਦਾ ਇਹ?
ਤੂੰ ਚੁੱਪ ਕਰ, ਮੈਂ ਦੱਸਦੀ ਆ ਗੱਲ। ਪਤਾ ਕੀ ਹੋਈ ਹੈ ਚਾਚਾ ਜੀ? ਇਹ ਕਿਤੇ ਸੱਥਾਂ 'ਚ ਬੈਠਾ ਹੋਊਗਾ, ਉੱਥੋਂ ਦੇ ਆਪਣਾ ਦੋਤਾ ਲੰਘਦਾ ਹੋਊ, ਇਹਨੂੰ ਪਤਾ ਲੱਗ ਗਿਆ ਵੀ ਮੈਂ ਉਹ ਤੋਂ ਪੈਸੇ ਲੈਣੇ ਨੇ। ਚੱਲ ਇਹਨਾਂ ਦੀ ਤੂੰ ਤੂੰ ਮੈਂ ਹੋ ਗਈ ਦੋਨਾਂ ਦੀ। ਆਪਣੇ ਵਾਲੇ ਦੋਤੇ ਨੇ ਧੱਕਾ ਮਾਰ ਕੇ ਡੇਗਤਾ, ਥੱਲੇ ਵੱਜਿਆ ਫਰਸ਼ ਤੇ, ਤੇ ਫਰਸ਼ ਤੇ ਵੱਜਣ ਕਰਕੇ ਇਹਦੇ ਦਿਮਾਗ ਤੇ ਉਹੀ ਗੱਲ ਚੜ ਗਈ, ਮੈਂ ਉਹ ਤੋਂ ਪੈਸੇ ਲੈਣੇ। ਉਸੇ ਟਾਈਮ ਇਹਦੇ ਦੌਰਾ ਪੈ ਗਿਆ। ਆ ਰੋੜਾ ਉਹਦੇ ਮਾਰਦਾ ਤੇ ਹੱਥ 'ਚ ਹੀ ਰਹਿ ਗਿਆ ਰੋੜਾ।
ਰਟੀਆ ਮੰਡੀ ਚ ਸਬਜ਼ਾ ਰੇਟ ਘਟ ਗਿਆ।
ਐਂ ਗੱਲ ਹੋਈ ਆ।
ਕਮਲੀਆਂ ਮਾਰਦਾ, ਸਬਜ਼ੀ ਦਾ ਘਟ ਗਿਆ।
ਨਾ ਤੁਸੀਂ ਮੈਨੂੰ ਇਹ ਦੱਸੋ।
ਫਿਰ ਭਾਈ ਮੈਨੂੰ ਐ ਦੱਸ, ਇਹ ਚ ਸਾਡਾ ਕੀ ਕਸੂਰ ਆ? ਸਾਨੂੰ ਸਾਨੂੰ ਕਾਹਤੋਂ ਲੋਹੀ ਲਾਖੀ ਹੋਈ ਨੇ ਸਾਡੇ ਨਾਲ? ਤੂੰ ਤੜਕੇ ਟੈਲੀਫੋਨ ਤੇ ਤੂੰ ਮੈਨੂੰ ਬੜਾ ਬੋਲੀ ਗਈ ਭਾਈ, ਦੱਸ।
ਦੇਖ ਲੈ ਜੱਸੀ।
ਕਾਟੋ, ਮੇਰੀ ਗੱਲ ਸੁਣ ਲੈ।
ਹਜੇ ਇਹਨਾਂ ਦਾ ਕਸੂਰ ਹੀ
ਇੱਕ ਮੈਨੂੰ ਦੱਸ।
ਮੇਰੀ ਗੱਲ ਸੁਣ, ਮਾੜੇ ਬੰਦੇ ਨੂੰ ਢਾਈ ਦਾ ਨਹੀਂ ਹੁੰਦਾ।
ਗੱਲ-
ਕੀ ਕੁਛ ਨਹੀਂ ਕੀਤਾ, ਨਛੱਤਰ ਦੀ ਖਾਤਰ ਨਹਾਉਣ ਕਰਾਇਆ। ਤੇਰੇ ਨਾਲ ਮੈਂ ਡੇਰੇ ਜਾਂਦੀ ਰਹੀ, ਮੈਂ ਦਵਾ ਦਾਰੂ ਦਵਾਇਆ ਹੈ। ਅਸੀਂ ਤੇਰੇ ਕਿੱਥੇ ਭੱਜੇ ਆ? ਹੁਣ ਵੀ ਤੇਰੇ ਨਾਲ ਖੜੇ ਜਿੰਨੇ ਜੋਗੇ ਆ।
ਮੇਰੀ ਗੱਲ ਸੁਣ ਕਾਟੋ, ਨਾ ਤਾਂ ਭਾਈ ਸਾਡੇ ਕਹੇ ਤੋਂ ਇਹਨੇ ਪੈਸੇ ਲਾਏ ਨੇ, ਨਾ ਸਾਡੇ ਦੋਤੇ ਨੇ ਸਾਨੂੰ ਪੁੱਛਿਆ। ਇਹਨਾਂ ਦੇ ਆਪਸ ਵਿੱਚ ਕੋਈ ਸਾਂਢਾ ਗੰਢੀ ਹੋਈ ਹੈ, ਸਾਨੂੰ ਤਾਂ ਸਾਨੂੰ ਤਾਂ ਨੇਮ ਦਵਾ ਲੈ। ਜਿੱਥੇ ਕਹੇਂਗੀ ਥੜੇ ਤੇ ਕਹੇ ਥੜੇ ਤੇ ਚੜ ਜਾਂਗੇ ਭਾਈ, ਦਸ ਬੰਦੇ ਕਹੇਂਗੇ ਉੱਥੇ ਬੁਲਾ ਲੈ। ਜੇ ਸਾਡੇ ਤੇ ਕੋਈ ਕਾਰਮੀ ਨਿਕਲੀ, ਜੁੱਤੀਆਂ ਤੁਹਾਡੀਆਂ, ਸਿਰ ਸਾਡਾ।
ਰੰਗ ਕਰ ਦੇ। ਕਾਲਾ ਰੰਗ ਕਰਦੇ ਸਾਰੇ ਘਰ ਤੇ।
ਕਰ ਦੂੰਗੀ।
ਕਿਉਂ ਦੇਖ, ਹਜੇ ਗਲਤੀ ਮੰਨਦੇ ਨੇ। ਤੁਹਾਡਾ ਦੋਤਾ, ਤੁਹਾਨੂੰ ਪਤਾ ਨਾ ਹੋਵੇ ਵੀ ਕੀ ਗੱਲਬਾਤ ਹੋ ਰਹੀ ਹੈ, ਕੀ ਨਹੀਂ ਹੋ ਰਹੀ ਹੈ। ਪਾ ਤੁਸੀਂ ਫੇਰ ਸਾਡੇ ਸਿਰ ਰਹੇ ਹੋ। ਤੁਸੀਂ ਪਹਿਲਾਂ ਮੈਨੂੰ ਉਹ ਸਾਰੀਆਂ ਗੱਲਾਂ ਛੱਡੋ, ਤੁਸੀਂ ਮੈਨੂੰ ਇਹ ਦੱਸੋ ਵੀ ਮੈਂ ਇਹਨੂੰ ਦਵਾਈ ਬੂਟੀ ਕਿੱਥੇ ਕਿੱਥੇ ਦਵਾਈ ਜਾਵਾਂ? ਮੇਰੇ ਕੋਈ ਸਰਕਾਰੀ ਕੋਈ ਲੱਗਿਆ ਨਹੀਂ ਹੋਇਆ, ਠੀਕ ਹੈ? ਚੱਕੀ ਤੀ ਉਹ ਤੁਹਾਨੂੰ ਪਤਾ ਹੈ। ਮੈਂ ਇਹਨੂੰ ਦਵਾਈ ਬੂਟੀ ਦਵਾਵਾਂ ਕਿੱਥੇ? ਪੰਦਰਾਂ ਹਜ਼ਾਰ ਰੁਪਇਆ ਦਵਾਈ ਦਾ ਲੱਗਦਾ ਹੈ। ਦੱਸੋ ਤਾਂ ਸਹੀ ਤੁਸੀਂ ਮੈਨੂੰ।
ਫਿਰ ਮੇਰੀ ਗੱਲ ਸੁਣ ਭਾਈ, ਫਿਰ ਅਸੀਂ ਅਸੀਂ ਕਰਾਇਆ ਹੈ।
ਭਾਈ, ਸਾਡਾ ਤਾਂ ਤੈਨੂੰ ਅੱਗੇ ਹੀ ਪਤਾ। ਸਾਡੇ ਪੱਲੇ ਧੱਲੇ।
ਤੂੰ ਤਾਂ ਭਾਬੀ ਰਹਿਣੀ ਦੇ, ਠੀਕ ਹੈ ਨਾ?
ਹੁਣ ਤੂੰ ਐ ਦੱਸ ਕਾਟੋ ਭਾਈ, ਕਰਨਾ ਕੀ ਹੈ ਤੂੰ ਮੈਨੂੰ ਉਹ ਦੱਸ। ਮੇਰੇ ਨਾਲ ਭਾਈ ਬਾਲੀ ਲੋਹੀ ਲਾਖੀ ਨਾ ਉਹ ਦੇਖਿਆ, ਮੈਂ ਕਿਹੜਾ ਕੋਈ ਨਾ ਤਾਂ ਮੈਂ ਕੋਈ ਟੂਣਾ ਟੱਪਾ ਕਰਿਆ ਵੀ ਇਹ ਬਿਮਾਰ ਹੋ ਜੇ ਕੋਈ ਇਹ।
ਚੱਲ ਇਹਨੂੰ ਲੈ ਚੱਲ ਕਿਤੇ, ਜਿੱਥੇ ਲੈ ਕੇ ਜਾਣਾ।
ਤੁਸੀਂ ਕਰੋਗੇ ਖਰਚਾ ਹੁਣ?
ਬੱਬੂ ਦੇ ਪਾਪੇ, ਗੱਡੀ ਕਰਾ ਕੇ ਦੇ ਇਹਨਾਂ ਨੂੰ।
ਥੋੜਾ ਫਾਰਮ ਪਾਇਆ ਹੋਇਆ ਹੈ ਹੋਰ ਥੋੜਾ ਫਾਰਮ ਪਾਇਆ ਹੋਇਆ ਥੋੜੇ
ਚੱਲ ਆਪਾਂ ਲੈ ਚੱਲਦੇ ਇਹਨਾਂ ਨੂੰ। ਹੈ।
ਕਾਹਦਾ ਫਾਰਮ ਇਹਨਾਂ ਦਾ? ਚੁੱਪ ਕਰ।
ਗੱਡੀ
ਥੋੜੇ ਮੱਛੀ ਦਾ ਫਾਰਮ ਹੈ।
ਆਹੋ, ਚੁੱਪ ਕਰ ਜਾ ਬਾਈ ਤੂੰ ਦੋ
ਆ
ਬੇ ਚੁੱਪ ਕਰ
ਮਿੰਟ।
ਗੱਡੀ
ਮੱਛੀ ਦਾ
ਜਾ।
ਆ ਗੱਡੀ ਕਿਹਦੀ ਆ ਗਈ?
ਮੱਛੀ ਬਦਲੇ ਥੋੜੀ ਮਾਰੂਗੀ, ਸਾਰੀ ਮੱਛੀ ਮਾਰ ਦੂੰ।
ਗੱਡੀ ਲੈ ਕੇ ਜਾਣਾ ਇਹਨੂੰ ਦਵਾਈ ਦਵਾਉਣ ਵਾਸਤੇ।
ਇਹ ਤਾਂ ਇਹਨੂੰ ਲੈ ਕੇ ਜਾਣਾ। ਆਉਣੇ ਆ ਬਾਈ, ਅੰਦਰ ਆ ਜਾ।
ਝੱਲਣਾ ਤਾਂ ਮੈਨੂੰ ਪੈਂਦਾ ਹੈ, ਠੀਕ ਹੈ ਨਾ?
ਚੱਲ ਇਹਨੂੰ ਅਸ ਮੈਂ ਤੇਰੇ ਨਾਲ ਬਾਗ ਚੱਲਦੀ ਆ, ਜਾ।
ਤੁਸੀਂ ਤਾਂ
ਮੇਰੀ ਗੱਲ ਸੁਣ ਭਾਈ ਕਾਟੋ, ਜਿਹੜਾ ਭਾਈ ਇਹਦੇ ਚਾਰ ਰੁਪਏ ਲੱਗਣਗੇ ਅਸੀਂ ਲਾ ਦਾਂਗੇ। ਹੋਰ ਦੱਸ ਭਾਈ, ਹੈ ਸਾਡੀ ਗਲਤੀ ਨਹੀਂ ਕੋਈ ਹੈਗੀ
ਉਹ ਤਾਂ ਚਾਚਾ ਜੀ ਹੁਣ ਲਾਉਣੀ ਪੈਣਗੇ, ਉਹ ਤਾਂ ਲਾਉਣੀ ਪੈਣਗੇ, ਗਰੀਬਣੀ ਕਿੱਥੋਂ ਲਾ ਦੂਗੀ?
ਦੇਖ ਭਾਈ ਮੇਰੀ ਗੱਲ ਸੁਣ ਲੈ,
ਪਹਿਲਾਂ ਵੀ ਪਿੰਡ ਵਾਲਿਆਂ ਨੇ ਲੋਟ ਕਰਾਇਆ।
ਸਾਡੇ ਕਿਹੜਾ ਧੀਆਂ ਪੁੱਤ ਕਮਾਉਂਦੇ ਆ? ਪੁੱਤ ਸਾਡਾ ਛੱਡ ਕੇ ਸਾਨੂੰ ਬੈਠਾ, ਧੀਆਂ ਸਾਨੂੰ ਉਦਾਂ ਨਹੀਂ ਪੁੱਛਦੀਆਂ।
ਸਾਡੀ
ਉਹ ਚੱਲੀਏ ਚੱਲੀਏ।
ਚੱਲਦੇ ਚੱਲਦੇ ਆ।
ਕਿਵੇਂ ਭਾਈ?
ਠੀਕ ਹੈ ਜੀ, ਵਧੀਆ, ਠੀਕ ਹੈ।
ਬਾਈ ਜਾ ਬਾਈ, ਪਾਣੀ ਲਿਆ ਮੈਂ।
ਬਸ ਪਾਣੀ ਪੂਣੀ ਪੀ ਕੇ ਆਏ ਹੋਏ ਹੈਗੇ।
ਨਾ
ਹਲਾ
ਬੇਅਣ ਕਤਾਰ ਦੇ ਨਿਗਾਲੀ ਆ ਗਈ, ਟੁੱਟ ਪੈਣੇ ਚੱਕਰ।
ਕੁਆਰ ਕੁਆਰ ਮੈਂ ਥੋੜਾ ਕੁਆਰ ਬੜਾ ਕਰੂੰ।
ਦੀਦਾ ਹੁਣ ਕਿਹਾ ਜਿਹਾ ਹਾਲ ਹੋਇਆ ਪਿਆ। ਇੱਕ ਤੂੰ ਐ ਜਿਹੜੀ ਇਹਨੂੰ ਪਿੱਛੇ ਲਾਉਣ ਵਾਸਤੇ ਖਨੀ ਕੀ ਕੀ ਕੁਛ ਕਰਦੀ ਐ ਤੂੰ, ਠੀਕ ਐ? ਕਦੇ ਨਹਿਰਾਂ 'ਚ ਤੂੰ ਕੱਛੇ ਤੇਰਦੀ ਐ ਇਹਦੇ।
ਓਏ ਭਾਈ ਅਸੀਂ ਇਹੋ ਜਿਹਾ ਅਸੀਂ ਟੂਣਾ ਮਣਾ ਅਸੀਂ ਨਹੀਂ ਕਰਦੇ, ਅਸੀਂ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਆ
ਉਹ ਬਸ ਰਹਿਣ ਦੇ ਬਾਈ, ਰਹਿਣ ਦੇ। ਇਹਨੂੰ ਪੁੱਛ, ਇਹਨੂੰ ਪੁੱਛ ਜਿਹੜੀ ਨਹਿਰਾਂ 'ਚ ਕੱਛੇ ਤੇਰਦੀ ਫਿਰਦੀ ਐ ਤੇਰੇ, ਪੁੱਛ ਇਹਨੂੰ।
ਅਸੀਂ ਤਾਂ।
ਕਾਟੋ, ਮੂੰਹ ਸੰਭਾਲ ਕੇ ਗੱਲ ਕਰ। ਆਪਣਾ ਘਰ ਵਸਾਉਣ ਦੀ ਮਾਰੀ ਬਹੁਤ ਕੁਛ ਕਰਨਾ ਪੈਂਦਾ ਹੁੰਦਾ ਆ। ਤੂੰ ਨਹੀਂ ਕਿਤੇ ਜਾਂਦੀ?
ਲੈ,
ਤੇਰਾ ਨਹੀਂ ਕੁਛ ਕਰਾਇਆ ਮੈਂ?
ਹਾਂ, ਕੱਪੜੇ ਧੋਏ।
ਇਹੋ ਜਿਹਾ ਕੁਛ ਤਾਂ ਮੈਂ ਕੀਤਾ ਨਹੀਂ।
ਉਹ ਕੰਮ ਵਾਲੀ ਰੱਖਦੇ ਨਹੀਂ, ਉਹ ਉਹ ਰੱਖਦੇ।
ਨੀ ਕਾਟੋ,
ਨਹੀਂ ਹੱਥ ਕਿਉਂ ਇਹਨੇ ਕਰਾਏ?
ਇਹ ਰੋੜਾ ਤੁਹਾਨੂੰ ਦੱਸਿਆ ਤਾਂ ਹੈ ਚਾਚਾ ਜੀ, ਤੇਰੇ ਵਾਲੇ ਦੋਤੇ ਤੇ ਮਾਰਦਾ ਸੀ, ਉੱਥੇ ਹੀ ਰਹਿ ਗਈ ਬਾਂਹ।
ਉੱਥੇ ਖਨੀ ਕੀ ਹੋ ਗਿਆ ਕੀ ਨਾ ਹੋ ਗਿਆ, ਰੱਬ ਜਾਣੇ।
ਫਿਰ ਰੋੜਾ ਤਾਂ ਛਡਾਓ ਹੱਥ ਚੋਂ, ਰੋੜਾ ਤਾਂ ਹੱਥ ਚੋਂ ਛਡਾਓ।
ਉਹ ਰੋੜਾ ਤਾਂ ਫੜ ਲਓ ਹੱਥ ਚੋਂ।
ਕਿੱਥੇ ਛੱਡਦਾ ਚਾਚਾ ਜੀ?
ਤੁਸੀਂ ਦੇਖ ਲਓ ਜੇ ਛੱਡਦਾ, ਅਸੀਂ ਤਾਂ ਬਥੇਰੀ ਕੋਸ਼ਟ ਕਰ ਲਈ।
ਹਾਂ, ਅਸੀਂ ਤਾਂ ਮੱਥਾ
ਆ ਰੋੜਾ ਦੇ ਓਏ, ਲੈ ਪੁੱਤ।
ਥੋੜਾ ਪਾ ਸਾਰਾ।
ਤੇ ਮੇਰੇ ਮੂੰਹ ਤੇ ਮਾਰੇਗਾ।
ਓ ਓ ਨਛੱਤਰਾ,
ਲੈ
ਆ ਟਿਕ ਜਾ, ਟੁੱਟ ਪੈਣਾ।
ਰੋ- ਰੋੜਾ ਦੇ ਪੁੱਤ ਮੈਨੂੰ।
ਲੈ ਰੋੜਾ ਦੇ।
ਮੇਰੇ ਕੋਲ ਪੈਸੇ ਨਹੀਂ ਹੈਗੇ।
ਪੈਸੇ ਨਹੀਂ ਆ, ਰੋੜਾ ਲੈਣਾ ਦਿੱਤੋਂ।
ਨਛੱਤਰ ਪੁੱਤ, ਕੀ ਗੱਲ ਹੋਈ?
ਇਧਰ ਲਾ ਨਹੀਂ ਜ਼ੋਰ ਮੜਾ ਜਾ, ਦੱਬ ਥੱਲੇ ਬਾਹ ਦੀ।
ਆਇਓ ਜੀ।
ਆਪਣਾ
ਤੁਸੀਂ ਹੋਰ ਨਾ ਜਾਏ ਜਾਂਦੀ ਗੱਲ ਹੋ।
ਓਏ।
ਆਇਓ ਆਇਓ।
ਫੜਾ ਪੁੱਤ, ਲਿਆ।
ਮੈਂ ਤੇਰਾ ਮਾੜਾ ਹੁੰਦਾ, ਤੇਰਾ ਨਾਲ।
ਚਾਚੀ ਤੇਰੇ ਮੱਥੇ 'ਚ ਮਾਰੂਗਾ ਇਹ, ਪਰਾਂ ਹੋ ਜਾ, ਮੱਥੇ 'ਚ।
ਤੇਰਾ ਤੇਰਾ ਮਾੜਾ ਹੁੰਦਾ ਮੈਂ।
ਹਾਂ।
ਆ ਜਾ, ਚੱਲ ਆਪਾਂ ਉਹ ਡਰਾਮਾ ਦੇਖੀਏ, ਥਾਈ ਚ ਡਰਾਮਾ ਚੱਲਿਆ ਹੋਇਆ।
ਆਇਆ ਫੁੱਫੜਾ, ਆਇਆ ਆਇਆ ਚੱਲ।
ਆ ਦੇ ਲੈ ਤੇਰਾ
ਡਰਾਮੇ ਵਾਲੇ ਹੋਏ ਨੇ।
ਮੇਰੇ ਨਾਲ ਚੱਲ।
ਟੈਲੀਫੋਨ ਸੁਣ ਕੇ ਤੇਰੇ ਮੈਂ ਭੱਜੀ ਆਈ।
ਨਛੱਤਰ ਵੀਰ, ਵੀਰ, ਮੇਰੀ ਗੱਲ ਮੇਰੀ ਗੱਲ ਤਾਂ ਸੁਣ ਲੈ।
ਤਾਂ ਜਾਏ ਜਾਂਦੀ ਕਰਤੀ।
ਓਏ ਬਗ ਜਨੇ ਨਾਲ ਜਿਹੜੇ ਚਾਰ
ਇੱਕ ਗੱਲ ਸੁਣ ਲੈ ਮੇਰੀ ਬਾਈ।
ਪੁੱਠਾ ਸਿੱਧਾ ਤਾਂ ਨਾ ਦੁੱਖ ਮੰਨ ਕੇ ਆਏ ਆ ਤੇਰੇ ਕੋਲ।
ਮੇਰੀ ਗੱਲ ਸੁਣ ਲੈ ਭਾਬੀ। ਦੁੱਖ ਮੰਨ ਕੇ ਆਇਓ?
ਹਾਂ।
ਮੰਨਦੇ ਹੋ ਮੈਨੂੰ ਆਪਦਾ?
ਹਾਂ।
ਐਂ ਕਰ ਫਿਰ, ਤੇਰੇ ਦੋਤੇ ਨੂੰ ਬੁਲਾ ਉਰੇ, ਬੁਲਾ ਦੋ ਤੈਨੂੰ, ਗੱਲ ਕਰਾਂਗੇ ਅਸੀਂ।
ਹੁਣ ਭਾਈ ਮੇਰੇ ਕਿਹੜਾ ਬਸ ਦੀ ਗੱਲ ਆ, ਤੂੰ ਕਿਹੜਾ ਫੋਨ ਚੱਕਦਾ।
ਆਹੋ, ਫੇਰ ਤੁਸੀਂ ਐਂ ਕਹਿ ਦਿਆ ਕਰੋ ਵੀ ਸਾਡੇ ਵੱਸ ਦੀ ਗੱਲ ਨਹੀਂ।
ਕਾਟੋ, ਸਾਡੇ ਟੈਲੀਫੋਨ ਨਹੀਂ ਚੱਕਦਾ ਉਹ।
ਚੱਲ ਬੁਲਾਓ, ਕਰਦੇ ਆ ਭਾਈ ਹੱਲ ਕੋਈ। ਇਹਨੂੰ ਇਹਨੂੰ ਦਵਾਈ ਦਵਾ ਕੇ ਲਈ ਮੈਂ ਚੱਲਦਾ ਭਾਈ ਤੁਹਾਡੇ ਨਾਲ। ਜਿਹੜਾ ਪੰਜੀ ਅਹ, ਤੇ ਪੰਜੀ ਦਸੀ ਲੱਗੂ ਮੈਂ ਲਾਉਂਗਾ।
ਲੇਟ ਹੋਈ
ਲਿਓ ਇਹਨੂੰ ਬੜਿਆ ਕੇ ਲਿਓ ਤੁਸੀਂ। ਉਹ ਇੱਧਰ ਆ ਜਾ ਨੀ।
ਨਛੱਤਰ, ਮੈਂ ਤੈਨੂੰ ਐਂ ਕਹਿੰਦੀ ਤੀ।
ਚੱਲ ਉਹਦੇ ਆਪਦੀ ਕਹੇ।
ਆਲੂ ਬੁਖਾਰਾ ਖਾਉ, ਆਲੂ ਬੁਖਾਰਾ ਖਾਉ।
ਆ ਜਾ ਲੈ ਕੇ ਆਈ, ਆ ਜਾ ਲੈ ਕੇ ਆਈ ਫਿਰ, ਆ ਜਾ।
ਆ ਜਾ ਤਾਂ ਥੱਲੇ।
ਲਿਆਉਂਗਾ। ਲਿਆਉਂਗਾ।
ਕੀ ਜਲੂਸ ਕੱਢਿਆ।
ਲੈ ਲਾਂਗੇ।
ਆ ਜਾ ਲੈ ਕੇ ਆਈਏ।
ਨਾ ਮਾਰੇ ਸਿਰ।
ਆ ਦੇਖ ਲੈ।
ਮਾਰੇਗਾ। ਚੱਲ।
ਇਹ ਕਹਿੰਦੇ।
ਚੱਲ ਚੱਲ।
ਚੱਲ।
ਆ ਰਿਪੋਰਟਾਂ ਤਾਂ ਚੱਕ ਲਾ।
ਮੋਟਾ ਚੱਕ ਲੈ, ਮੈਂ ਤਾਂ ਬੰਦਾ ਯਾਰ ਰੱਖ ਦੇ।
ਕੁਰਸੀ
ਉਹ ਬਟੂਆ ਕੁਰਸੀ ਤੇ।
ਉਹ ਤੇ ਗੱਡੀ ਹੈਗੀ ਆ।
ਉੱਥੇ ਆਲੂ ਬੁਖਾਰੇ ਲੱਗੇ ਹੋਏ ਨੇ ਉੱਥੇ, ਨਾਲੇ ਡਰਾਮਾ ਦੇਖਾਂਗੇ ਕੰਧ ਤੇ ਬਹਿ ਕੇ, ਨਾਲੇ ਆਲੂ ਬੁਖਾਰੇ ਖਾਵਾਂਗੇ।
ਧਿਆਨ ਨਾਲ ਬੱਬੂ ਦੇ ਪਾਪੇ।
ਖਾਣੀ ਜਿੱਥੇ ਧਿਆਨ ਰੱਖਣਾ, ਧਿਆਨ ਨਹੀਂ ਰੱਖਿਆ।
ਨਹੀਂ ਆਂਦੀ ਤੂੰ ਹੀ ਸਾਰਾ ਕੁਝ ਤੂੰ ਖਤਮ ਕਰੂੰ।
ਬਹਿ ਜਾ, ਆ ਥੱਲੇ ਕਰ ਲੈ।
ਫੁੱਫੜਾ ਥੱਲੇ ਕਰ ਲਾ ਬਾਹਰ।
ਫੋਨ ਕਰ ਦਿਓ।
ਖੜ ਜਾ, ਖੜ ਜਾ, ਬਾਹ ਦੱਬਣੀ ਪੈਣੀ ਐ।
ਆ ਉੱਧਰ ਦੀ, ਉੱਧਰ ਦੀ ਬਿਠਾ ਲੈਂਦੇ ਚਾਚਾ ਜੀ, ਉੱਧਰ ਦੀ, ਪਰਾਂ ਦੀ।
ਇਹਦੀ ਬਾਂਹ ਥੱਲੇ ਨੂੰ ਕਰ ਦੋ।
ਤੋੜਦੀ ਬਾਈ।
ਹੈ?
ਬਾਹ ਨਾ ਤੋੜਦੀ।
ਫਿਰ ਹੁਣ ਐ ਕਿ ਬੈਠੂਗਾ ਭਾਈ ਹੁਣ ਇਹ ਤਾਂ।
ਬਿਠਿਆ ਬਾਈ, ਦੇਖੀ।
ਬਹਿ ਜਾ, ਮੜ ਜਾ, ਨੀਮਾ ਹੋ।
ਮੈਂ ਕੋ ਮਾਫ ਕਰੋ।
ਫੁੱਫੜਾ।
ਨੀਮਾ।
ਹੋ ਜਾ।
ਉਹ ਇਹਦੀ ਬਾਹ ਹੁੰਦੀ ਨਹੀਂ।
ਬੇ ਬਾਹ ਕਿੱਥੇ ਥੱਲੇ ਹੁੰਦੀ ਆ?
ਨੀਮਾ ਗੱਡੀ ਚ- ਹਾਏ।
ਕੀ ਕਰੀਏ?
ਆਹ, ਲੈ ਚਾਚੀ, ਜ਼ੋਰ ਲਾ ਮਾੜਾ ਜਿਹਾ।
ਉਹ ਕਰ ਜਾ ਭਾਈ, ਬਾਹ ਟੁੱਟ ਜੂ ਹਿਸਾਬ ਨਾਲ, ਬਾਹ ਆਕੜ ਗਈ ਦੀ।
ਤਾਇਆ ਜੀ, ਤੁਸੀਂ ਐਂ ਕਰੋ।
ਇਹਦਾ ਹੱਡ ਫਸ ਗਿਆ।
ਤਾਇਆ, ਮੇਰੀ ਗੱਲ ਸੁਣ, ਤੁਸੀਂ ਕੋਈ ਛੋਟਾ ਹਾਥੀ ਕਰਾਓ, ਨਾਲੇ ਉਹ ਹੁੰਦਾ ਖੁੱਲਾ, ਭੂਆ ਉਹ ਚ ਜਾਊਗਾ, ਇਹ ਚ ਨਹੀਂ ਜਾਂਦਾ ਹੈਗਾ। ਇਹ ਚ ਕਿਵੇਂ ਬੈਠੂਗਾ ਇਹ? ਲੈ।
ਲੈ।
ਥੱਲੇ ਉਤਰਿਆ।
ਜੇ ਲੰਬਾ ਪਾ ਲਈਏ ਆਪਾਂ ਇਹਨੂੰ, ਬਟਾਕੀ ਵੀ ਦੀ ਬਾਹ ਕਰਦੀ ਦੀ।
ਹਾਂ ਛਤਰਾ ਬੱਜੂ ਤੇਰੇ, ਪਰਾਂ ਹੋ ਜਾ।
ਦੇਖ ਲਓ, ਮੈਂ ਤਾਂ ਕਹਿਣਾ ਉਹ ਚ ਠੀਕ ਆਊਗਾ ਵੀ ਛੋਟੇ ਹਾਥੀ ਦੇ ਵਿੱਚ ਉਹ ਖੁੱਲਾ ਹੁੰਦਾਗਾ ਪਿੱਛੇ।
ਬੱਜੂ।
ਇਹਦੀ ਗੱਲ ਵੀ ਸਹੀ ਆ ਭਾਈ, ਕਿਤੇ ਬਾਹ ਬਾਹਰੇ ਕੱਢ ਲਏ ਕੋਈ ਹਾਂ ਟਰੱਕ ਟਰੱਕ
ਆ ਚਾਚਾ ਥੱਲੇ ਤਾਰ, ਚਾਚਾ ਨੂੰ ਥੱਲੇ।
ਨਛੱਤਰ ਉੱਤਰ ਥੱਲੇ।
ਆ ਦੇਖ ਲਓ।
ਇੱਧਰ ਆ ਜਾ। ਨਹੀਂ ਆ ਪਹਿਲੀ।
ਤੁਹਾਡੇ ਸਾਹਮਣੇ ਹੀ ਆ ਹੁਣ।
ਹੁਣ ਲਿਆ ਭਾਈ ਲਾ ਕੇ ਤੇਰੇ।
ਆਹਾ ਨਹੀਂ ਕਾਟੋ, ਆ ਫੜ ਐਨਕ।
ਬਾਈ ਨਛੱਤਰ ਮੇਰੀ ਗੱਲ ਸੁਣ,
ਰਹਿ ਕਰ ਦਿਆ ਛੋਟਾ ਹਾਥੀ ਕਰਾ ਲਿਆ ਭਾਈ।
ਹਾਂ,
ਆ ਜਾਓ, ਬੈਠੋ।
ਗੱਲ ਸੁਣ,
ਹੋਰ ਦੱਸ ਦੇ।
ਉਹ ਜੀ
ਥੱਲੇ ਤਾਂ ਉਤਰੋ।
ਵੱਡੀ ਗੱਡੀ, ਵੱਡੀ ਗੱਡੀ ਲੈ ਕੇ ਚੱਲਾਂਗੇ।
ਆਇਆ, ਦੂਜੀ ਗੱਡੀ 'ਚ ਚੱਲਦੇ ਆਪਾਂ।
ਆ ਜਾ ਆ ਜਾ ਆ ਜਾ, ਚੱਲ ਚੱਲ,
ਦੇਖੀਏ ਪਾ ਕੇ ਜੇ ਪਊਗਾ। ਦੇਖੀ, ਲੰਬਾ ਪਾ ਕੇ ਦੇਖੀਏ ਜੇ ਪਊਗਾ।
ਮਾੜਾ ਇੱਕ ਵਾਰੀ ਦੇਖ ਲਓ ਜੇ ਦੇਖਣਾਗਾ ਬਾਕੀ।
ਆ ਵਪਾਰੀ ਨਹੀਂ ਹਟਦਾ, ਉਹ ਐ ਕੁੱਤੇ ਮਾਰ ਨੂੰ ਬੁੱਕਦੀ।
ਮਾੜ ਜਿਹਾ ਲੰਬਾ ਪਾਏ ਚ, ਇਹ ਚ ਲੰਬਾ ਪਾਏ ਇਹ।
ਪਾਇਆ ਪਾਇਆ। ਓਏ ਓਏ ਚਾਚਾ, ਓਹੋ, ਓਏ ਬੈ ਨਛੱਤਰ, ਚਾਚਾ ਖੜੋ ਖੜੋ।
ਉਹ
ਨਹੀਂ, ਉਹਨੂੰ ਫੜ, ਫੜ ਉਹਨੂੰ,
ਆ ਫੜੀ ਓਏ ਇਹਨੂੰ।
ਆ ਜਾ।